ਮੰਤਰੀ ਵੱਲੋਂ ਜੋ ਟਰਾਂਸਪੋਰਟ ਸੁਸਾਇਟੀ ਦੀ ਕਮੇਟੀ ਜਿਹੜੀ ਹੈ ਭੰਗ ਕੀਤੀ, ਉਹ ਇੱਕ ਨਿਰਾ ਜਿਹੜਾ ਡਰਾਮਾ ਹੈ, ਕਿਉਂਕਿ ਪਿਛਲੇ 4 ਸਾਲਾਂ ਤੋਂ ਮੰਤਰੀ ਦੀ ਬਣਾਈ ਕਮੇਟੀ ਟਰਾਂਸਪੋਰਟ ਦੀ ਅੰਨ੍ਹੀ ਲੁੱਟ ਕਰ ਰਹੀ ਹੈ। ਅਜੇ ਜਿਹੜੀ ਵਿਭਾਗੀ ਤੌਰ ਤੇ ਜਾਂਚ ਹੈ, ਉਹ ਸਿਰਫ ਦੋ ਮੁੱਦਿਆਂ ਦੀ ਹੋਈ, ਇੱਕ ਤਾਂ ਪੰਪ ਦੀ ਤੇ ਦੂਜਾ ਜਿਹੜਾ ਕਮੇਟੀ ਨੇ ਤਨਖਾਹਾਂ ਲਈਆਂ, ਕਾਨੂੰਨ ਦੇ ਮੁਤਾਬਕ ਇਹ ਤਨਖਾਹਾਂ ਨਹੀਂ ਲੈ ਸਕਦੇ। ਦੋ ਮੁੱਦਿਆਂ ਤੇ ਜਿਹੜਾ ਘਪਲੇ ਉਹ ਸਾਹਮਣੇ ਆਏ, ਪਰ ਹਕੀਕਤ ਇਹ ਹੈ ਕਿ ਪਿਛਲੇ 4 ਸਾਲਾਂ ਤੋਂ ਅੰਨ੍ਹੀ ਲੁੱਟ ਹੈ ਜਿਹੜੀ ਉਹ ਕੀਤੀ ਜਾ ਰਹੀ। ਇਹ ਜੇ 65 ਲੱਖ ਦਾ ਘਪਲਾ ਦੱਸਦੇ ਤਾਂ ਘੱਟ ਤੋਂ ਘੱਟ ਜਿਹੜਾ ਘਪਲਾ ਹੈ ਉਹ 2.5-3 ਲੱਖ ਕਰੋੜ ਰੁਪਏ ਦਾ ਜਿਹੜਾ ਘਪਲਾ ਹੈ ਉਹ ਕੀਤਾ ਹੈ। ਹੁਣ ਜਦੋਂ ਮੰਤਰੀ ਆਪਣੀ ਟਰੱਕ ਮਾਲਕਾਂ 'ਚ ਜਿਹੜੀ ਆਪਣੀ ਛਵੀ ਹੈ ਗਵਾ ਚੁੱਕਿਆ ਹੈ, ਤੇ ਉਹਦੇ ਕਰਕੇ ਇਹਨੇ ਜਿਹੜਾ ਉਹ ਕਮੇਟੀ ਭੰਗ ਕਰਨ ਦਾ ਇੱਕ ਨਿਰਾ ਡਰਾਮਾ ਰਚਿਆ। ਮੇਰਾ ਕਹਿਣ ਦਾ ਭਾਵ ਇਹ ਹੈ ਕਿ 100 ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ ਹੈ। ਜੇ ਮੰਤਰੀ ਨੂੰ ਟਰੱਕ ਮਾਲਕਾਂ ਨਾਲ ਜਰਾ ਜਿੰਨਾ ਵੀ ਪਿਆਰ ਹੈ, ਇਲਾਕੇ ਨਾਲ ਜਰਾ ਜਿੰਨਾ ਵੀ ਪਿਆਰ ਹੈ, ਲੋਕਾਂ ਨਾਲ ਜੇ ਮੰਤਰੀ ਨੂੰ ਪਿਆਰ ਹੈ, ਤਾਂ ਸਭ ਤੋਂ ਪਹਿਲਾਂ ਜਿਹੜੀ ਸਾਡੀ ਟਰਾਂਸਪੋਰਟ ਸੁਸਾਇਟੀ ਜਿਹੜੀ ਮੰਤਰੀ ਨੇ ਭੰਗ ਕੀਤੀ ਹੈ, ਉਹਨੂੰ ਬਹਾਲ ਕਰੇ, ਤਾਂ ਜੋ ਜਿਹੜੀ ਟਰੱਕ ਮਾਲਕਾਂ ਦੇ ਖਤਰੇ ਦੀ ਤਲਵਾਰ ਲਟਕਦੀ ਹੈ, ਉਹ ਜਿਹੜੀ ਰੁਕ ਸਕੇ। ਮੰਤਰੀ ਨੇ ਆਪ ਜਿਹੜੀ ਸਾਡੀ ਸੁਸਾਇਟੀ ਭੰਗ ਕਰਕੇ ਅਸੀਂ ਜਿਹੜਾ ਕੋਰਟ ਦੇ ਵਿੱਚ ਸਟੇ ਲਿਆ, ਮੰਤਰੀ ਨੇ ਉਹ ਸਟੇ ਲੈਣ 'ਚ ਕੋਈ ਹਿੱਸਾ ਨਹੀਂ ਪਾਇਆ, ਸਗੋਂ ਸਰਕਾਰ ਹੈ ਜਿਹੜੀ ਇੱਕ ਪਾਸੇ ਪਾਰਟੀ ਹੈ ਜਿਹੜੀ ਬਣੀ ਹੈ। ਸੋ ਮੈਂ ਇਹ ਕਹਿਣਾ ਚਾਹੁੰਦਾ, ਇਹ ਨਿਰਾ ਇੱਕ ਡਰਾਮਾ ਹੈ। ਮੈਂ ਲੋਕਾਂ ਨੂੰ, ਟਰੱਕ ਮਾਲਕਾਂ ਨੂੰ ਕਹਿਣਾ ਚਾਹੁੰਦਾ ਕਿ ਮੇਰੇ ਵੀਰੋ, ਸੁਸਾਇਟੀ ਨੂੰ ਬਚਾਉਣ ਲਈ ਲੜੋ। ਜੇ ਮੰਤਰੀ ਵਿਜੀਲੈਂਸ ਤੇ ਜਾਂਚ ਕਰਾਉਂਦਾ ਹੈ, ਹੋਰ ਏਜੰਸੀਆਂ ਤੋਂ ਜਾਂਚ ਕਰਾਉਂਦਾ ਹੈ, ਤਾਂ ਅਸੀਂ ਮੰਨੀਏ ਵੀ ਜਾਂਚ ਹੈ ਜਿਹੜੀ ਹੋਈ ਹੈ, ਲੇਕਿਨ ਦੋ ਮੁੱਦਿਆਂ ਦੀ ਜਾਂਚ ਹੈ ਜਿਹੜੀ ਕਰਕੇ ਇੱਕ ਲੇਪਾ ਪੋਚੀ ਕਰ ਦੇਣੀ। ਸਾਨੂੰ ਜਾਂਚ ਨਾਲ ਮਤਲਬ ਇਹ ਹੈ ਕਿ ਸਾਰੇ ਜਿਹੜੇ ਪੈਸੇ ਹੈ ਇਸ ਕਮੇਟੀ ਕੋਲੋਂ ਵਸੂਲ ਕੇ ਸਾਡੀ ਜਿਹੜੀ ਕਮੇਟੀ ਆ ਚਲਾਈ ਜਾਵੇ। ਜੇ ਇਹ 65 ਲੱਖ ਰੁਪਈਆ ਕਹਿੰਦੇ, ਮੈਂ ਕਹਿੰਦਾ ਪੰਪ 'ਚ 80 ਲੱਖ ਰੁਪਏ ਦਾ ਸਿੱਧਾ 60 ਲੱਖ ਰੁਪਈਆ PCL ਤੋਂ ਐਡਵਾਂਸ ਪੇਮੈਂਟ ਹੈ ਜਿਹੜੀ 20-20 ਲੱਖ ਦੇ ਚੈੱਕ ਹੈ ਤੇ 20 ਲੱਖ ਜਿਹੜਾ ਸਾਡੇ ਪੰਪਾਂ ਦਾ ਜਿਹੜੇ ਹੋਰ ਬਕਾਇਆ ਪਿਆ ਹੈ। ਤੇ ਜੇ ਪੰਪ ਤੇ ਅੱਜ ਤੇਲ ਨਹੀਂ ਮਿਲ ਰਿਹਾ, ਉਹਦੀ ਵਜ੍ਹਾ ਕਿ ਵੱਡੇ ਪੱਧਰ ਤੇ ਜਿਹੜੇ ਪੈਸੇ ਆ ਉਹ ਮੰਤਰੀ ਦੀ ਕੋਠੀ ਤੱਕ ਵੀ ਪੁੱਜੇ ਆ। ਇਸ ਕਰਕੇ ਮੰਤਰੀ ਇਹ ਡਰਾਮੇਬਾਜ਼ੀ ਬੰਦ ਕਰੇ। ਕਮੇਟੀ ਨੇ ਜਿੰਨਾ 2.5 2 ਕਰੋੜ, 2.5-3 ਕਰੋੜ ਦਾ ਜਿਹੜਾ ਘਪਲਾ ਕੀਤਾ ਹੈ, ਉਹ ਜਿਹੜਾ ਭਰਪਾਈ ਹੈ ਉਹਦੀ ਕਰਾਏ। ਜੇ ਅੱਜ ਮੰਤਰੀ ਨੂੰ ਚੇਤਾ, ਅਸੀਂ 4 ਸਾਲਾਂ ਤੇ ਰੌਲਾ ਪਾਉਂਦੇ ਕਿ ਮੰਤਰੀ ਜਿਹੜੀ ਤੈਂ ਕਮੇਟੀ ਬਣਾਈ ਹੈ, ਇਹ ਕਮੇਟੀ ਸੁਸਾਇਟੀ ਨੂੰ ਲੁੱਟ ਰਹੀ ਹੈ। ਤੇ ਮੰਤਰੀ ਅੱਜ ਜਦੋਂ ਵੋਟਾਂ ਨੇੜੇ ਆਉਂਦੀਆਂ ਦਿਖੀਆਂ ਤਾਂ ਆਪਣੀ ਸਾਖ ਨੂੰ ਬਚਾਉਣ ਦੇ ਲਈ ਇਹ ਡਰਾਮਾ ਰਚਿਆ ਏ। ਸਾਡੀ ਜਿਹੜੀ ਪੁਰਜ਼ੋਰ ਮੰਗ ਹੈ ਮੰਤਰੀ ਕੋਲੋਂ ਕਿ ਮੰਤਰੀ ਤੈਂ ਆਪਣੇ ਹੱਥਾਂ ਨਾਲ ਸੁਸਾਇਟੀ ਨੂੰ ਤੋੜਿਆ ਏ ਤੇ ਸੁਸਾਇਟੀ ਨੂੰ ਸਾਡੀ ਨੂੰ ਬਹਾਲ ਕਰ ਤੇ ਜਿਹੜੇ ਇਹਨਾਂ ਨੇ ਗਬਨ ਕੀਤੇ ਆ ਉਹਨਾਂ ਦੀ ਭਰਪਾਈ ਕਰਾ, ਤਾਂ ਅਸੀਂ ਤੈਨੂੰ ਜਿਹੜਾ ਏ ਮੰਨਾਂਗੇ ਕਿ ਤੂੰ ਟਰੱਕ ਮਾਲਕਾਂ ਦੇ ਹਿੱਤਾਂ ਲਈ ਖੜਾ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।